ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਇੱਕ ਦਿਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਗੁਰੂ ਕਾ ਬਾਗ ਕੂਕੇ ਵਾਲੀ ਵਿੱਚ ਦੀਵਾਨ ਸਜਾਇਆ, ਜਿੱਥੇ ਬਹੁਤ ਸਾਰੀ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਆਈਆਂ ਸੀ, ਉੱਥੇ ਇੱਕ ਪੰਡਿਤ ਵੀ ਆ ਗਿਆ ਸੀ। ਉਹ ਪੰਡਿਤ ਇਹੋ ਜਿਹਾ ਸੀ, ਉਹਨੇ ਜੋਤਿਸ਼ ਵਿੱਦਿਆ ਪੜ੍ਹੀ ਹੋਈ ਸੀ ਤੇ ਲੋਕਾਂ ਦੇ ਮੱਥੇ ਵੱਲ ਦੇਖ ਕੇ ਉਹਨਾਂ ਦਾ ਲੇਖ ਦੱਸਦਾ ਹੁੰਦਾ ਸੀ ਵੀ ਆਹ ਬੰਦੇ ਦੀ ਕਿਸਮਤ ਵਿੱਚ ਆਹ ਲਿਖਿਆ, ਇਹਦੀ ਕਿਸਮਤ ਵਿੱਚ ਆਹ ਨਹੀਂ ਲਿਖਿਆ। ਵਿੱਦਿਆ ਉਹਨੇ ਬੜੀ ਪੜ੍ਹੀ ਸੀ। ਹੁਣ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਭ ਦਾ ਹੀ ਸਤਿਕਾਰ ਕਰਦੇ ਆ, ਚਾਹੇ ਖੱਤਰੀ ਆਵੇ, ਬ੍ਰਾਹਮਣ ਆਵੇ, ਸ਼ੂਦਰ ਆਵੇ, ਵੈਸ਼ ਆਵੇ, ਸਭ ਨਾਲ ਇੱਕੋ ਜਿਹਾ ਵਰਤਾਰਾ ਕਰਦੇ ਆ। ਮਹਾਰਾਜ ਨੇ ਉਹਨੂੰ ਵੀ ਬੈਠਣ ਲਈ ਆਖ ਦਿੱਤਾ ਕਿ ਉਦੋਂ ਉਹ ਪੰਡਤ ਨੇ ਜਦੋਂ ਉੱਥੇ ਰਹਿਣ ਲੱਗ ਗਿਆ, ਗੁਰੂ ਸਾਹਿਬ ਜੀ ਨੂੰ ਦੱਸਿਆ, ਮੈਂ ਜੋਤਿਸ਼ੀ ਪੜ੍ਹੀ ਹੋਈ ਆ, ਮੈਂ ਇਸ ਤਰ੍ਹਾਂ ਬੜੀ ਮਿਹਨਤ ਕੀਤੀ ਆ ਤੇ ਮੈਂ ਮੱਥੇ ਦੇ ਲੇਖ ਪੜ੍ਹ ਕੇ ਦੱਸ ਦਿੰਦਾ ਕਿ ਗੁਰੂ ਸਾਹਿਬ ਜੀ ਕਹਿੰਦੇ ਭਾਈ ਚੰਗੀ ਗੱਲ ਆ, ਕੋਈ ਵੀ ਵਿੱਦਿਆ ਪੜ੍ਹੀ ਹੋਵੇ ਤੇ ਬੰਦੇ ਨੂੰ ਮਾਣ ਮਿਲਦਾ, ਇੱਜ਼ਤ ਮਿਲਦੀ ਆ, ਕਿਸੇ ਵੀ ਚੀਜ਼ ਵਿੱਚ ਮਿਹਨਤ ਕਰਨੀ ਚੰਗੀ ਗੱਲ ਹੁੰਦੀ ਹੈ। ਪਰ ਇਹਨੇ ਕੀ ਕੀਤਾ, ਮਾਤਾ ਗੁਜਰੀ ਜੀ ਦੇ ਜਦੋਂ ਦਰਸ਼ਨ ਕੀਤੇ ਆ, ਹੁਣ ਦੇਖੋ ਇੱਥੇ ਆਪਾਂ ਕਹਿੰਦੇ ਆ ਕਿਸਮਤ 'ਚ ਲਿਖਿਆ ਬਦਲ ਦੇਖ ਨਹੀਂ ਮਿਟੀ, ਜੋ sakhi ਜੋ ਲਿਖਿਆ ਕਰਤਾਰ। ਇਹ ਪੰਡਤ ਨੇ ਕੀ ਕੀਤਾ, ਮਾਤਾ ਗੁਜਰੀ ਜੀ ਉਹਨਾਂ ਦੇ ਮੱਥੇ ਵੱਲ ਦੇਖਿਆ ਵੀ ਮੱਥਾ ਮਾਤਾ ਜੀ ਦਾ ਚਮਕ ਰਿਹਾ ਤੇ ਸਤਿਗੁਰ ਜੀ ਦੇ ਮਹਿਲ ਮਾਤਾ ਜੀ, ਪਰ ਕਹਿਣ ਲੱਗਾ ਮਾਤਾ ਜੀ ਮੈਂ ਵਿੱਦਿਆ ਪੜ੍ਹੀ ਹੈ, ਮੈਂ ਝੂਠ ਨਹੀਂ ਬੋਲਦਾ, ਤੁਹਾਡੇ ਲੇਖਾਂ ਵਿੱਚ ਸੰਤਾਨ ਨਹੀਂ ਹੈਗੀ। ਸੰਗਤ ਜੀ, ਹੁਣ ਇਹ ਜਿਹੜੀ ਗੱਲ ਆ ਇਹਦੇ ਵਿੱਚ ਕਈ ਲੋਕ ਸ਼ੰਕਾ ਕਰਨਗੇ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਪੰਡਤ ਆ ਗਿਆ। ਇੱਕ ਤੇ ਉਹ ਇਸ ਤਰ੍ਹਾਂ ਦੱਸ ਰਿਹਾ, ਮਹਾਰਾਜ ਕਿਸੇ ਨੂੰ ਮਨਾ ਨਹੀਂ ਸੀ ਕਰਦੇ ਹੁੰਦੇ, ਪਰ ਕੋਈ ਆਪਣੀ ਵਿੱਦਿਆ ਪੜ੍ਹੀ ਉਹ ਦਿਖਾਉਂਦਾ ਹੁੰਦਾ ਸੀ, ਮਹਾਰਾਜ ਮੈਂ ਆਹ ਦੇਖੋ ਆਹ ਵਿੱਦਿਆ ਪੜ੍ਹੀ ਆ। ਗੁਰੂ ਸਾਹਿਬ ਜੀ ਪਹਿਲਾਂ ਸੁਣਦੇ, ਫਿਰ ਤੱਤ ਕੱਢਦੇ, ਫਿਰ ਉਹਨੂੰ ਸਿੱਖਿਆ ਦੇ ਗਿਆਨ ਵੀ ਦਿੰਦੇ ਆ। ਹੁਣ ਗੁਰਬਾਣੀ ਦੇ ਅਨੁਸਾਰ ਮੱਥੇ ਦੇ ਉੱਪਰ ਲੇਖ ਹੁੰਦੇ ਆ, ਮਾਥੇ ਜੋ ਤੋਂ ਧੁਰ ਲਿਖਿਆ ਸੋ ਮੇਟ ਨਾ ਸਕੇ ਕੋਏ, ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੁੱਝੇ ਜਿਸ ਨੂੰ ਕਦਰ ਹੋਏ। ਮੱਥੇ ਦੇ ਲੇਖਾਂ ਨੂੰ ਕੋਈ ਮੇਟ ਨਹੀਂ ਸਕਦਾ, ਕਰਮ ਫਲ ਭੋਗਣਾ ਹੀ ਪੈਂਦਾ ਹੈ। ਜਦੋਂ ਇਸ ਤਰ੍ਹਾਂ ਉਹਨੇ ਆਖ ਦਿੱਤਾ ਮਾਤਾ ਜੀ ਵੀ ਤੁਹਾਡੇ ਤਾਂ ਕਰਮਾਂ ਵਿੱਚ ਸੰਤਾਨ ਹੀ ਨਹੀਂ ਹੈਗੀ, ਤਾਂ ਉਦੋਂ ਫਿਰ ਮਾਤਾ ਗੁਜਰੀ ਜੀ ਨੇ ਉਹਨਾਂ ਨੇ ਸਤਿਗੁਰ ਮਹਾਰਾਜ ਕੋਲ ਆ ਕੇ ਬੇਨਤੀ ਕੀਤੀ ਆ। ਕਹਿਣ ਲੱਗੇ ਸਤਿਗੁਰ ਜੀ, ਇਹ ਜਿਹੜਾ ਆਪ ਜੀ ਦੇ ਦਰਬਾਰ ਵਿੱਚ ਪੰਡਿਤ ਆਇਆ ਹੈ, ਉਹਨੇ ਵਿੱਦਿਆ ਪੜ੍ਹੀ ਆ, ਜੋਤਿਸ਼ੀ ਪੜ੍ਹੀ ਆ, ਇਸ ਤਰ੍ਹਾਂ ਅਨੁਮਾਨ ਲਾ ਰਿਹਾ, ਪਰ ਗੁਰੂ ਘਰ ਗੁਰੂ ਦੇ ਦਰ 'ਤੇ ਆਉਣ ਦੇ ਨਾਲ ਮੱਥੇ ਦੇ ਪੁੱਠੇ ਲੇਖ ਸਿੱਧੇ ਹੋ ਜਾਂਦੇ ਆ। ਉਦੋਂ ਫਿਰ ਮਾਤਾ ਗੁਜਰੀ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੇਨਤੀ ਕੀਤੀ ਹੈ ਤੇ ਕਿਰਪਾ ਕਰੋ, ਸੰਗਤਾਂ ਆਪ ਜੀ ਦੇ ਦਰ 'ਤੇ ਆਉਂਦੀਆਂ ਨੇ, ਮੂੰਹੋਂ ਮੰਗਦੀਆਂ ਮੁਰਾਦਾਂ ਪਾਉਂਦੀਆਂ ਨੇ ਤੇ ਸਾਡੇ ਘਰ ਵਿੱਚ ਵੀ ਔਲਾਦ ਹੋਵੇ। ਇਸ ਕਰਕੇ ਕਿਉਂਕਿ ਕੋਈ ਵੀ ਦੁਨੀਆ ਦੀ ਔਰਤ ਹੋਵੇ ਆਪਣੇ ਆਪ ਨੂੰ ਉਦੋਂ ਤੱਕ ਸੰਪੂਰਨ ਹੀ ਨਹੀਂ ਮੰਨਦੀ ਜਦੋਂ ਤੱਕ ਉਹ ਮਾਂ ਨਹੀਂ ਬਣ ਜਾਂਦੀ। ਪੁੱਤਰ ਦੇ ਜਨਮ ਹੋਣ ਦੇ ਨਾਲ ਮਾਂ ਦਾ ਵੀ ਜਨਮ ਹੁੰਦਾ।
ਤੇ ਮਾਂ ਜਿਹੜੀ ਹੁੰਦੀ ਆ, ਮਾਂ ਤਾਂ ਮਾਂ ਹੀ ਹੁੰਦੀ ਆ। ਫਿਰ ਉਹਦੇ ਵਿੱਚ ਮਮਤਾ ਪੈਦਾ ਹੁੰਦੀ ਆ, ਉਹਦਾ ਨੂਰ ਜਿਹੜਾ ਹੈ ਚਿਹਰੇ 'ਤੇ ਆਉਂਦਾ ਹੈ। ਇਹ ਗੱਲ ਸਾਰੀ ਸੁਣ ਕੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਤੁਸੀਂ ਸਭ ਕੁਝ ਪ੍ਰਾਪਤ ਕਰ ਸਕਦੇ ਹੋ, ਬਾਣੀ ਪੜ੍ਹੋ, ਕੜਾਹ ਪ੍ਰਸ਼ਾਦ ਕਰਾ ਕੇ ਅਰਦਾਸ ਕਰੋ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਨੇ ਅੰਤਿਮ ਸਲਾਹ 'ਤੇ ਬੈਠ ਕੇ ਬਹੁਤ ਭਜਨ ਕੀਤਾ ਹੈ। ਉਹਦੇ ਆਸਰੇ ਸਾਡੇ ਸਰੀਰ ਵਿੱਚੋਂ ਤੁਸੀਂ ਵੇਖੋਗੇ ਅਕਾਲ ਪੁਰਖ ਦੀ ਜਿਹੜੀ ਸ਼ਕਤੀ ਆ, ਐਸੀ ਸ਼ਕਤੀ ਪ੍ਰਗਟ ਹੋਵੇਗੀ, ਐਸਾ ਸਾਹਿਬਜ਼ਾਦਾ ਪ੍ਰਗਟ ਹੋਵੇਗਾ ਆਉਣ ਵਾਲੇ ਸਮੇਂ ਵਿੱਚ, ਜਿਹਨੂੰ ਸਾਰੀ ਦੁਨੀਆ ਹੀ ਮਹਾਬਲੀ ਯੋਧਾ ਸੂਰਮਾ ਕਹੇਗੀ। ਦਸ਼ਮੇਸ਼ ਪਿਤਾ ਜੀ ਬਾਰੇ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤੇ ਆ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਤੋਂ ਸੋਢੀ ਵੰਸ਼ ਚੱਲਿਆ ਹੈ। ਅੱਗੇ ਗੁਰੂ ਅਰਜਨ ਦੇਵ ਜੀ, ਕਿਉਂਕਿ ਪਹਿਲਾਂ ਬੇਦੀ ਕੁਲ, ਫਿਰ ਤ੍ਰੇਹ ਕੁਲ, ਫਿਰ ਸੋਢੀ ਕੁਲ। ਸਤਿਗੁਰੂ ਮਹਾਰਾਜ ਨੇ ਆਖਿਆ, ਮਾਤਾ ਜੀ ਨੂੰ ਤੁਸੀਂ ਜਾਪ ਕਰੋ, ਗੁਰਬਾਣੀ ਦਾ ਵੱਧ ਤੋਂ ਵੱਧ ਭਜਨ ਸਿਮਰਨ ਕਰੋ, ਜਦੋਂ ਸਮਾਂ ਆਵੇਗਾ ਸਾਹਿਬਜ਼ਾਦਾ ਪ੍ਰਗਟ ਹੋਵੇਗਾ। ਉਦੋਂ ਫਿਰ ਮਾਤਾ ਗੁਜਰੀ ਜੀ ਨੇ ਬਚਨ ਕਮਾਏ ਸੀ, ਅਖੰਡ ਜਾਪ ਕਰਵਾਇਆ ਸੀ ਲਗਾਤਾਰ। ਸਾਧ ਸੰਗਤ ਜੀ, ਲਗਾਤਾਰ ਅਖੰਡ ਪਾਠ ਹੁੰਦਾ ਹੈ ਜੋ ਲਗਾਤਾਰ ਚੱਲੇ ਬਿਨਾਂ ਰੁਕੇ। ਪਾਠ ਕਰਵਾਉਣ ਤੋਂ ਬਾਅਦ ਪੰਜ ਛੇ ਦਿਨਾਂ ਬਾਅਦ ਮਾਤਾ ਜੀ ਦੇ ਸਰੀਰ ਅੰਦਰ ਸਾਹਿਬਜ਼ਾਦੇ ਨੇ ਆਸਣ ਲਾ ਲਿਆ। ਵਿਸਾਖ ਸੁਦੀ ਦੁਸਮਤ ਸਤਾਰਾਂ ਸੌ ਤੇਈ ਨੂੰ ਮਾਤਾ ਗੁਜਰੀ ਜੀ ਦੀ ਦੇਹ ਇਤਨੀ ਜ਼ਿਆਦਾ ਨੂਰ ਆ ਗਿਆ, ਸਰੀਰ ਉੱਪਰ ਇਤਨੀ ਪ੍ਰਸੰਨਤਾ ਪ੍ਰਾਪਤ ਹੋ ਗਈ ਕਿ ਉਹਨਾਂ ਨੂੰ ਆਪਣੀ ਉਮਰ ਸੋਲਾਂ ਸਾਲ ਦੀ ਪ੍ਰੀਤ ਹੋਈ। ਵੱਡੀ ਉਮਰ ਵਿੱਚ ਇਉਂ ਸਰੀਰ ਪ੍ਰੀਤ ਹੁੰਦਾ ਜਿਵੇਂ ਸੋਲਾਂ ਸਾਲ ਦਾ ਹੋਵੇ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਗੁਰੂ ਕੇ ਬਾਗ ਪੰਜ ਮਹੀਨੇ ਰਹੇ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਪਟਨਾ ਸਾਹਿਬ ਜਾਣ ਦੀ ਇੱਛਾ ਪ੍ਰਗਟਾਈ। ਤਹੀਂ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਕਿਉਂਕਿ ਮਹਾਰਾਜ ਜਾਣਦੇ ਸੀ ਸਾਹਿਬਜ਼ਾਦੇ ਫਿਰ ਉੱਥੇ ਅਵਤਾਰ ਧਾਰੇਗਾ, ਫਿਰ ਅੱਗੇ ਖਾਲਸਾ ਵੀ ਪ੍ਰਗਟ ਹੋਣਾ ਹੈ। ਗੁਰੂ ਜੀ ਨੇ ਹੁਕਮ ਕੀਤਾ। ਹੁਕਮ ਸੁਣ ਕੇ ਬਹੁਤ ਸਾਰੀਆਂ ਸੰਗਤਾਂ, ਮਾਤਾ ਜੀ, ਭਾਈ ਬਖਤ ਮੱਲ ਜੀ, ਹੋਰ ਸਿੱਖ ਸੰਤਾਂ ਭਗਤਾਂ ਨੇ ਬੇਨਤੀ ਕੀਤੀ, ਗੁਰੂ ਮਹਾਰਾਜ ਪਟਨਾ ਸਾਹਿਬ ਹੀ ਕਿਉਂ ਹੋ, ਇਹ ਤੁਸੀਂ ਇਲਾਕੇ ਨੂੰ ਕਿਉਂ ਚੁਣਿਆ? ਮਹਾਰਾਜ ਕਹਿੰਦੇ, ਇਹਦੇ ਨਾਲ ਸਾਡਾ ਪੁਰਾਣਾ ਸੰਬੰਧ ਹੈ, ਕਿਉਂਕਿ ਕੁਝ ਜਗ੍ਹਾ ਇਹੋ ਜਿਹੀ ਹੁੰਦੀ ਆ ਜਿਨ੍ਹਾਂ ਦੇ ਨਾਲ ਪੈਗੰਬਰਾਂ ਦੀ, ਅਵਤਾਰੀ ਪੁਰਖਾਂ ਦਾ ਪੁਰਾਣਾ ਸੰਬੰਧ ਹੁੰਦਾ। ਜਿਵੇਂ ਰਾਏ ਭੋਏ ਦੀ ਤਲਵੰਡੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਆਏ, ਕਿਉਂਕਿ ਉਹਨਾਂ ਦੇ ਪਿਤਾ ਜੀ ਮਹਾਰਾਜ ਦੇ ਮਹਿਤਾ ਕਾਲੂ ਜੀ ਨੇ ਬੰਦਗੀ ਕੀਤੀ, ਬਹੁਤ ਜ਼ਿਆਦਾ ਪਿਛਲੇ ਜਨਮਾਂ ਨੇ ਬਚਨ ਕੀਤੇ ਸੀ, ਮਹਾਰਾਜ ਮੇਰੇ ਘਰੇ ਸਰਗੁਣ ਸਰੂਪ ਵਿੱਚ ਪ੍ਰਗਟ ਹੋਣਾ। ਪਰਮਾਤਮਾ ਨੇ ਉਹਨਾਂ ਦੀ ਬੇਨਤੀ ਮੰਨੀ। ਐਵੇਂ ਕੁਝ ਥਾਵਾਂ ਹੁੰਦੀਆਂ ਨੇ। ਤਹੀਂ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੇ ਭਵ ਲਇਓ।
ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਬ੍ਰਹਮਾ ਨੇ ਵੀ ਇਹ katha ਸੁਣਾਈ ਆ ਦੇਵਤਿਆਂ ਦੀ ਪੁਰਾਤਨ katha, ਕਿ ਜਦੋਂ ਬਹੁਤ ਸਾਰੇ ਦੈਂਤਾਂ ਨੇ ਰਲ ਕੇ ਦੇਵਤਿਆਂ ਨੂੰ ਪਰੇਸ਼ਾਨ ਕੀਤਾ, ਦੇਵੀ ਜਿਹੜੀ ਉਹਨਾਂ ਦੀ ਮਦਦ ਵਾਸਤੇ ਆਈ ਆ। ਦੇਵੀ ਨੇ ਬਹੁਤ ਰਾਖਸ਼ਾਂ ਦਾ ਵੱਧ ਕੀਤਾ ਹੈ। ਇਹ ਸਤਯੁਗ ਦੇ ਸਮੇਂ ਦੀ ਗੱਲ ਆ, ਸਤਯੁਗ ਦਾ ਸਮਾਂ ਸੀ। ਉਹ ਪੁਰਾਤਨ katha ਆਉਂਦੀ ਆ, ਰਾਖਸ਼ਸ ਬਹੁਤ ਬਲਵਾਨ ਹੋ ਗਏ, ਜਿਨ੍ਹਾਂ ਨੇ ਤਿੰਨੇ ਲੋਕ ਜਿੱਤ ਲਏ ਆ। ਬਹੁਤ ਦੁਸ਼ਟ ਜਿਹੜੇ ਸੀ ਪ੍ਰਾਣੀ, ਉਹਨਾਂ ਨੇ ਕੀ ਕੀਤਾ, ਦੇਵਤਿਆਂ ਨੂੰ ਸਵਰਗਾਂ ਚੋਂ ਕੱਢ ਤਾਂ ਲਿਆ ਸੀ। ਫਿਰ ਉਹਨਾਂ ਨੇ ਆ ਕੇ ਦੇਵੀ ਪਾਸ ਬੇਨਤੀ ਕੀਤੀ, ਭਗਵਤੀ ਪਾਸ। ਹੁਣ ਭਗਵਤੀ ਭਗਵਤੀ ਹੈ ਕੀ? ਇਹ ਪਰਮਾਤਮਾ ਦੀ ਸ਼ਕਤੀ ਹੈ, ਜਿਹੜਾ ਨਾਮ chandi ਵੀ ਆਇਆ ਹੈ। ਫਿਰ ਉਹਨਾਂ ਨੇ ਜਦੋਂ ਵਾਰ-ਵਾਰ ਬੇਨਤੀਆਂ ਕੀਤੀਆਂ ਕਿ ਸਾਡੀ ਰੱਖਿਆ ਕਰੋ, ਉਸ ਵਕਤ ਜਿਹੜੀ ਪਰਮਾਤਮਾ ਦੀ ਸ਼ਕਤੀ ਹੁੰਦੀ ਹੈ, ਜਿੰਨੇ ਵੀ ਦੇਵੀ ਦੇਵਤੇ ਆ ਪਰਮਾਤਮਾ ਦੀਆਂ ਸ਼ਕਤੀਆਂ ਨੇ ਇੱਕ ਤਰ੍ਹਾਂ ਦੀਆਂ, ਉਦੋਂ ਦੁਰਗਾ ਦੇਵੀ ਨੇ ਵੀ ਪ੍ਰਗਟ ਹੋ ਕੇ ਫਿਰ ਉਹਨਾਂ ਦੀ ਮਦਦ ਕੀਤੀ ਸੀ। ਉਦੋਂ ਫਿਰ ਜਦੋਂ ਦੈਂਤ ਜਿਹੜੇ ਇਹਨਾਂ ਦੇ ਵਿੱਚ ਇਹ ਸੀ ਵੀ ਜਿੱਥੇ ਇਹਨਾਂ ਦਾ ਡਿੱਗਦਾ ਸੀ ਖੂਨ, ਉੱਥੇ ਨਵੇਂ ਦੈਂਤ ਪੈਦਾ ਹੋ ਜਾਂਦੇ ਸੀ। ਤਾਂ ਉਹ ਬਹੁਤ ਦੇਰ ਤੱਕ ਦੇਵੀ ਇਹਨਾਂ ਨੂੰ ਮਾਰਦੀ ਰਹੀ। ਇਹ ਜਿੰਨੇ ਖੂਨ ਡੁੱਲੇ ਓਨੇ ਨਵੇਂ ਪੈਦਾ ਹੋ ਜਾਂਦੇ ਸੀ। ਇਹਨਾਂ ਦੀ ਸੰਖਿਆ ਨੌ ਪਦਮ ਤੱਕ ਹੋ ਗਈ ਸੀ। ਸੰਖਿਆ ਨੌ ਕੇ ਅੰਕ ਪਾਰ, ਕੋਟ ਸਸ਼ਨ ਲਗਾਏ ਇਤੇ, ਦੈਤ ਦੇਵੀ ਹਤੇ ਗਿਨ ਰਿਖਣ ਸਮੁਦਾਇ। ਭਾਵ ਕਿ ਇੰਨੇ ਅੱਖਰ ਵੀ ਅੱਖਰ ਹੀ ਖਤਮ ਹੋ ਜਾਣਗੇ, ਇੰਨੀ ਗਿਣਤੀ ਹੋ ਗਈ। ਪਦਮਾਂ 'ਚ ਇਹਨਾਂ ਦੀ ਗਿਣਤੀ ਹੋ ਗਈ ਹੈ। ਸਾਧ ਸੰਗਤ ਜੀ, ਲੱਖਾਂ ਕਰੋੜਾਂ ਮਿਲੀਅਨ ਅਰਬ ਖਰਬ। ਇਹ ਤੋਂ ਬਾਅਦ ਜਿਹੜਾ ਪਦਮ ਆਉਂਦਾ ਨਾ, ਬਹੁਤ ਲੰਬੀ ਉਹਦੀ ਗਿਣਤੀ ਹੁੰਦੀ ਆ। ਇੱਕ ਦੇ ਅੱਖਰ ਨੂੰ ਲੈ ਕੇ ਸੋਲਾਂ ਸਿਖਰਾਂ ਤੱਕ ਲਾ ਦਈਏ ਆਪਾਂ, ਮੰਨ ਲਓ ਏਡੀ ਵੱਡੀ ਗਿਣਤੀ ਹੋ ਗਈ ਆ। ਫਿਰ ਦੇਵੀ ਜਿਹੜੀ ਆ, ਉਹਨੇ ਇੱਕ ਛੋਟਾ ਜਿਹਾ ਸਰੀਰ ਧਾਰਨ ਕਰਕੇ ਬਿੰਦੀਆ ਚੱਲ ਪਰਬਤਾਂ 'ਤੇ ਜਾ ਕੇ ਚਲੀ ਗਈ ਆ ਤੇ ਉੱਥੇ ਤਪ ਕਰਨ ਲੱਗੀ ਆ। ਫਿਰ ਦੈਂਤ ਲੱਭਣ ਲੱਗੇ, ਜਿਹਨੂੰ ਲੱਭਦੇ ਲੱਭਦੇ ਇੱਕ ਤਪਸਵੀ ਉਹਨਾਂ ਨੂੰ ਨਜ਼ਰ ਆਇਆ, ਜਿਹੜਾ ਬਹੁਤ ਤੇਜ਼ ਸੀ, ਸੂਰਜ ਸਮਾਨ। ਉਹ ਅੱਖਾਂ ਮੀਟ ਕੇ ਸ਼ਾਂਤੀ ਨਾਲ ਬੈਠਾ। ਦੈਂਤਾਂ ਨੇ ਉਹ ਤਪਸਵੀ ਨੂੰ ਪੁੱਛਿਆ, ਕਹਿਣ ਲੱਗੇ, ਸਾਨੂੰ ਦੱਸੋ, ਇੱਕ ਇਸਤਰੀ ਜਿਹਦੇ ਅੰਗ ਬੜੇ ਸੁੰਦਰ ਆ, ਜਿਹਦੇ ਸਾਡੇ ਨਾਲ ਜੰਗ ਕਰਦੀ ਦੌੜ ਗਈ ਆ, ਉਹ ਲੱਭ ਨਹੀਂ ਰਹੀ। ਉਦੋਂ ਅਚਰਜ ਜਿਹਾ ਹੋ ਗਿਆ ਤੇ ਉਦੋਂ ਤਪਸਵੀ ਕਹਿੰਦਾ, ਤੁਸੀਂ ਮੇਰਾ ਤਪ ਭੰਗ ਕਰ ਦਿੱਤਾ ਹੈ। ਮੂਰਖੋ, ਕਿਉਂ ਹਿਰਦੇ ਵਿੱਚ ਦੁਰਮਤ ਧਾਰੀ ਆ, ਕੀ ਕਰੀ ਜਾਂਦੇ ਹੋ? ਉਹ ਤਾਂ ਉਦਾਰ ਸ਼ਕਤੀ ਹੈ ਪਰਮਾਤਮਾ ਦੀ, ਉਹ ਪਵਿੱਤਰ ਹੈ। ਜਿਹੜਾ ਵੀ ਉਹਦਾ ਸਿਮਰਨ ਕਰਦਾ, ਉਹ ਸ਼ਕਤੀ ਉਹਨੂੰ ਨਿਹਾਲ ਕਰ ਦਿੰਦੀ ਹੈ ਤੇ ਉਹ ਭਿਆਨਕ ਰੂਪ ਧਾਰ ਕੇ ਜਦੋਂ ਪ੍ਰਗਟ ਹੋਣ, ਤੁਹਾਨੂੰ ਸਾਰਿਆਂ ਨੂੰ ਮਾਰ ਦੂਗੀ। ਤੇ ਇਹ ਗੱਲ ਜਦੋਂ ਦੈਂਤਾਂ ਨੇ ਸੁਣੀ ਆ, ਗੁੱਸੇ 'ਚ ਆ ਗਏ। ਕਹਿੰਦੇ, ਪਹਿਲਾਂ ਇਹ ਰਿਸ਼ੀ ਨੂੰ ਹੀ ਮਾਰੋ। ਇਹਨੂੰ ਮਾਰ ਕੇ ਉਦੋਂ ਫਿਰ ਸਾਰੀ ਗੱਲ ਜਦੋਂ ਹੋਈ, ਮਾਰਨ ਲੱਗੇ ਆ। ਉਹ ਤਪਸਵੀ ਜੀ ਨੇ ਕੀ ਕੀਤਾ? ਕਹਿਣ ਲੱਗੇ, ਅਸੀਂ ਬ੍ਰਹਮ ਦੇ ਮਾਰਗ 'ਤੇ ਚੱਲ ਰਹੇ ਹਾਂ, ਉਹ ਤੁਹਾਡੇ ਨਾਲ ਯੁੱਧ ਕਰਨਾ ਸਾਡਾ ਕੋਈ ਧਰਮ ਨਹੀਂ ਹੈਗਾ।
ਫਿਰ ਉਸ ਤਰ੍ਹਾਂ ਮੇਰੇ ਚੇਲੇ ਵੀ ਇਸ ਧਰਮ ਨੂੰ ਮੰਨਦੇ ਆ, ਉਹ ਵੀ ਸ਼ਾਂਤ ਚਿੱਤ ਵਾਲੇ ਆ, ਪਰ ਕਹਿੰਦੇ ਹੁਣ ਕੀ ਕਰੀਏ? ਜਦੋਂ ਮਾਰ ਮਾਰਨ ਲੱਗੇ ਆ ਤੇ ਇਹ ਕੀ ਕੀਤਾ, ਤੇਜ ਤਪਸਵੀ ਨੇ ਓਂਕਾਰ ਕਹਿ ਕੇ ਹੁੰਗਾਰਾ ਭਰਿਆ ਤੇ ਸ਼ੇਰ ਦੀ ਖੱਲ 'ਤੇ ਬੈਠ ਕੇ ਭਗਤੀ ਕਰ ਰਹੇ ਸੀ। ਉਹ ਹੱਥ ਵਿੱਚ ਫੜ ਲਈ ਹੈ ਤੇ ਜਦੋਂ ਸ਼ੇਰ ਦੀ ਖੱਲ ਨੂੰ ਝਾੜਿਆ, ਲੜਨ ਵਿੱਚ ਸਾਰੇ ਸੂਰਮਿਆਂ ਨੂੰ ਝਟਕਾ ਦੇਣ ਵਾਲਾ ਇੱਕ ਮਨੁੱਖ ਨਿਕਲਿਆ। ਉਹਦੀ ਦ੍ਰਿਸ਼ਟੀ ਬੜੀ ਕਠੋਰ, ਉਹਦਾ ਤੇਜ ਬਹੁਤ ਸੀ, ਚੌੜੀ ਛਾਤੀ ਸੀ, ਲੰਮੀਆਂ ਬਾਹਾਂ ਸੀ, ਲਾਲ ਅੱਖਾਂ ਕ੍ਰੋਧ ਨਾਲ ਭਰੀਆਂ ਸੀ। ਉਹਨੇ ਧਨੁੱਖ ਬਾਣ ਦੇ ਤੀਰ ਦੋਵੇਂ ਹੱਥ 'ਚ ਫੜੇ ਸੀ, ਦੋਵੇਂ ਸੋਨੇ ਦੀ ਮੁੱਠੀ ਵਾਲੀ ਤਲਵਾਰ ਫੜੀ ਸੀ। ਉਹ ਦੈਂਤਾਂ ਰਾਖਸ਼ਾਂ ਦੇ ਸਾਹਮਣੇ ਖੜ੍ਹਾ ਹੋ ਗਿਆ। ਜਦੋਂ ਉਹਨੇ ਵਾਰ ਕੀਤੇ ਆ, ਸੰਗਰਾਮ ਹੋਇਆ, ਉੱਥੇ ਭਾਜੜਾਂ ਪੈ ਗਈਆਂ ਇਹਨਾਂ ਦੁਸ਼ਟਾਂ ਨੂੰ, ਰਾਖਸ਼ਾਂ ਨੂੰ ਸਾਧ ਸੰਗਤ ਜੀ। ਤਾਂ ਟਿੱਡੀ ਦਲ ਜਿਹੜਾ ਸੀ ਉਹ ਭੱਜ ਗਿਆ। ਤਾਂ ਉਹ ਤਪਸਵੀ ਸੀ ਜਿਹੜਾ ਸ਼ੇਰ ਦੀ ਖੱਲ ਵਿੱਚੋਂ ਜਿਹੜਾ ਉਹਦਾ ਪੁੱਤਰ ਪੈਦਾ ਹੋਇਆ ਸੀ, ਜਿਹਦੀ ਸ਼ਕਤੀ ਪੈਦਾ ਹੋਈ, ਉਹਨੇ ਤੀਰ ਮਾਰ ਕੇ ਸਭ ਨੂੰ ਚੂਰ ਕਰ ਦਿੱਤਾ। ਰਿਸ਼ੀ ਦੇ ਪੁੱਤਰ ਨੇ ਅਗਨ ਬਾਣ ਨੂੰ ਧਨੁੱਖ 'ਤੇ ਰੱਖਿਆ ਹੈ ਤੇ ਦੁਸ਼ਮਣ ਵੱਲ ਤਾਣ ਕੇ ਚਲਾਇਆ। ਵੈਰੀ ਭੱਜ ਗਏ ਆ, ਵੈਰੀ ਮਰ ਗਏ ਆ, ਅਸੰਖ ਮਾਰ ਦਿੱਤੇ ਆ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਤੇ ਫਿਰ ਉਹ ਜਿਹੜੇ ਦੇਵੀ ਸੀ, ਭਗਵਤੀ ਦੇਵੀ, ਉਹਦਾ ਨਾਮ ਆਉਂਦਾ, ਉਹਦੀ ਜਿੱਤ ਹੋਈ। ਇਉਂ ਪ੍ਰਤੀਤ ਹੋਇਆ ਸਭ ਨੂੰ, ਪਰ ਉਹਨੂੰ ਪਤਾ ਲੱਗਾ ਵੀ ਮੇਰੀ ਜਿੱਤ ਉਹ ਤਪਸਵੀ ਪੁਰਖ ਕਰਕੇ ਹੋਈ ਆ। ਜੇ ਉਹ ਸ਼ੇਰ ਦੀ ਖੱਲ ਨੂੰ ਨਾ ਝਾੜਦੇ, ਉਹ ਸਭ ਕੁਝ ਹੋਣਾ ਨਹੀਂ ਸੀ, ਤਾਂ ਕੀ ਮੈਂ ਕਰਦੀ? ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਸਦਾ ਹੀ ਤੁਹਾਡੀ ਆਗਿਆ ਵਿੱਚ ਰਹਾਂਗੀ। ਜਦੋਂ ਤੁਸੀਂ ਮੈਨੂੰ ਬੁਲਾਓਗੇ ਮੈਂ ਪ੍ਰਸੰਨ ਹੋ ਕੇ ਆਵਾਂਗੀ। ਮੈਂ ਤੁਹਾਡੇ 'ਤੇ ਬਹੁਤ ਖੁਸ਼ ਹਾਂ। ਏਕ ਬੇਰ ਤੁਮ ਮੋਹ ਬੁਲਾਵਿਓ ਤਬ ਆਵਾਂਗੀ ਮੈਂ ਹਰਖਾਏ। ਤਾਂ ਹੀ ਇਹ ਭਗਤੀ ਭਗਉਤੀ ਜਿਹੜੀ ਸ਼ਕਤੀ ਹੈ, ਕਹਿਣ ਲੱਗੀ ਮੈਂ ਸਦਾ ਹੀ ਤੁਹਾਡੇ ਨਾਲ ਹਾਂ, ਮੈਂ ਤੁਹਾਡੇ 'ਤੇ ਬਹੁਤ ਪ੍ਰਸੰਨ ਹਾਂ। ਜਿਵੇਂ ਤੁਹਾਡੇ ਹਿਰਦੇ ਵਿੱਚ ਆਉਂਦਾ ਮੇਥੋਂ ਵਰ ਪ੍ਰਾਪਤ ਕਰ ਲਓ। ਹੁਣ ਜਿਹੜਾ ਸਰੀਰ ਧਾਰਨ ਕੀਤਾ ਹੈ ਸੁੱਖ ਪਾ ਕੇ ਉਹ ਅਮਰ ਹੋ ਜਾਓ। ਜਦੋਂ ਚਿੱਤ ਚਾਹੇ ਸਰੀਰ ਨੂੰ ਛੱਡੋ, ਲੱਖਾਂ ਸਾਲਾਂ ਤੱਕ ਤੁਸੀਂ ਬੁੱਢੇ ਨਹੀਂ ਹੋਵੋਗੇ। ਵੱਡਾ ਤੁਹਾਡਾ ਤੇਜ ਹੋਵੇਗਾ ਤੇ ਦੁਸ਼ਟ ਦਮਨ ਤੁਹਾਡਾ ਨਾਮ ਜਿਹੜਾ ਹੈ ਰੱਖਣਾ ਕਰੋ। ਤੁਸੀਂ ਦੁਸ਼ਟਾਂ ਦੇ ਦਮਨ ਨੂੰ ਦਿੱਤਾ ਹੈ, ਤੁਸੀਂ ਦੁਸ਼ਟਾਂ ਨੂੰ ਅੱਗੇ ਨਹੀਂ ਵਧਣ ਦਿੱਤਾ, ਦਬਾ ਦਿੱਤਾ ਹੈ ਉਹਨਾਂ ਦੀ ਸ਼ਕਤੀ ਨੂੰ। ਤੁਸੀਂ ਤਾਂ ਦੁਸ਼ਟ ਦਮਨ ਹੋ। ਅਨੇਕਾਂ ਥਾਵਾਂ 'ਤੇ ਤੁਹਾਡੀ ਅਸੰਖਾਂ ਦੀ ਗਿਣਤੀ ਵਿੱਚ ਸੰਗਤ ਬਣੇਗੀ। ਜਿਸ ਤਰ੍ਹਾਂ ਕਿ ਮੇਰਾ ਸਰੂਪ ਹੈ, ਇਸੇ ਵੇਸ ਵਿੱਚ ਸਦਾ ਬਣੇ ਰਹੋ। ਜਦੋਂ ਲੋੜ ਪਏ ਮੈਂ ਤੁਹਾਡੀ ਆਗਿਆ ਵਿੱਚ ਹਾਂ। ਤੇ ਐਵੇਂ ਫਿਰ ਉਹ ਜਿਹੜੀ ਸ਼ਕਤੀ ਆ ਉਹਨੇ ਬਚਨ ਕੀਤੇ ਆ ਤੇ ਇਹ ਵੀ ਆਖਿਆ, ਦੁਨੀਆ ਦੇ ਲੋਕਾਂ ਨੂੰ ਲੱਗਦਾ ਹੈ ਕਿ ਮੇਰੀ ਜਿੱਤ ਹੋਈ ਆ, ਪਰ ਇਹ ਅਸਲ ਵਿੱਚ ਆਪ ਜੀ ਦੀ ਜਿੱਤ ਹੈ। ਤੇ ਉਦੋਂ ਫਿਰ ਮਹਾਰਾਜ ਜੀ ਕਹਿਣ ਲੱਗੇ, ਇਹ ਪਟਨਾ ਜਿਹੜਾ ਸ਼ਹਿਰ ਆ, ਇੱਥੇ ਆਉਣ ਦਾ ਸਾਡਾ ਕੋਈ ਵਿਸ਼ੇਸ਼ ਕਾਰਨ ਹੈ, ਕਿਉਂਕਿ ਜਿਸ ਸਾਹਿਬਜ਼ਾਦੇ ਨੇ ਪ੍ਰਗਟ ਹੋਣਾ ਹੈ ਉਹਦੇ ਲਈ ਇੱਕ ਵਿਸ਼ੇਸ਼ ਸਥਾਨ ਚਾਹੀਦਾ ਹੈ ਜਿਹਦੇ ਨਾਲ ਸਾਡਾ ਪੁਰਾਣਾ ਨਾਤਾ ਹੋਵੇ। ਬਾਕੀ ਪਟਨਾ ਸਾਹਿਬ ਦੀ ਧਰਤੀ 'ਤੇ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਵੀ ਚਰਨ ਪਾਏ, ਜਿਸ ਕਰਕੇ ਸਾਡਾ ਇੱਥੇ ਆਉਣਾ ਹੋਇਆ। ਹੁਣ ਆਉਣ ਵਾਲਾ ਸਮਾਂ ਦਸਵਾਂ ਸਰੂਪ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਗਟ ਹੋਣਾ।
ਵਾਹਿਗੁਰੂ ਦੀ ਮਹਾਜੋਤ ਪਿਆਰ ਨਾਲ ਜਦੋਂ ਪ੍ਰਵੇਸ਼ ਕਰੇਗੀ ਮਾਤਾ ਜੀ ਦੇ ਗਰਭ ਦੇ ਵਿੱਚ, ਉਦੋਂ ਸਾਧ ਸੰਗਤ ਜੀ ਬਹੁਤ ਧਰਮ ਦਾ ਵਿਸਥਾਰ ਹੋਏਗਾ। ਤੇ ਫਿਰ ਬ੍ਰਹਮਾ ਜੀ ਨੇ ਵੀ ਇਹ katha ਸੁਣਾਈ ਆ ਵੀ ਉਹ ਜਿਹੜੀ ਦੇਵੀ ਹੈ ਅਕਾਲ ਪੁਰਖ ਦੀ ਸ਼ਕਤੀ, ਉਹਨੇ ਇੱਕ ਛੋਟੀ ਸ੍ਰੀ ਸਾਹਿਬ ਤੇ ਉਹ ਦੁਸ਼ਟ ਦਮਨ ਜੀ ਨੂੰ ਦੇ ਕੇ ਆਖਿਆ ਸੀ, ਇਹਨੂੰ ਆਪਣੇ ਸਰੀਰ ਨਾਲ ਸਦਾ ਹੀ ਸੰਭਾਲ ਕੇ ਰੱਖਣਾ। ਸ਼ੇਰ ਦੀ ਖੱਲ ਤੋਂ ਪੈਦਾ ਹੋਣ ਕਰਕੇ ਖਾਲਸਾ ਨਾਮ ਹੋਵੇਗਾ, ਸਾਰੇ ਸ਼ਸਤਰਧਾਰੀ ਹੋਣਗੇ ਤੇ ਵੱਡੀ ਪਦਵੀ ਪਾਉਣਗੇ। ਮੈਂ ਸਦਾ ਹੀ ਤੁਹਾਡੀ ਆਗਿਆ ਵਿੱਚ ਰਹਾਂਗੀ, ਕਦੇ ਵੀ ਤੁਹਾਡੀ ਆਗਿਆ ਤੋਂ ਬਾਹਰ ਨਹੀਂ ਜਾਵਾਂਗੇ। ਤੁਸੀਂ ਨਵਾਂ ਪੰਥ ਪ੍ਰਗਟ ਕਰੋਗੇ। ਤੇ ਸੱਚਮੁੱਚ ਦਸਵੇਂ ਪਾਤਸ਼ਾਹ ਜੀ ਨੇ ਡਰਿਆ ਹੋਇਆਂ ਨੂੰ, ਸਹਿਮਿਆ ਹੋਇਆਂ ਨੂੰ ਸ਼ੇਰ ਵਾਲਾ ਦਿਲ ਦਿੱਤਾ। ਉਹਨਾਂ ਨੂੰ ਉਹ ਬਣਾ ਦਿੱਤਾ ਜਿਹਦੇ ਨਾਲ ਉਹ ਲੱਖਾਂ ਦੀ ਗਿਣਤੀ ਵਿੱਚੋਂ ਦੂਰੋਂ ਖੜ੍ਹੇ ਪਛਾਣੇ ਜਾ ਸਕਣ। ਤੇ ਫਿਰ ਐਵੇਂ ਭਗਵਤੀ ਜਿਹੜੀ ਭਗਉਤੀ ਮਾਤਾ ਸੀ ਕਹਿ ਕੇ ਅਲੋਪ ਹੋ ਗਈ। ਤੇ ਉੱਥੇ ਮਹਾਰਾਜ ਨੇ ਬਹੁਤ ਵੱਡਾ ਤਪ ਕੀਤਾ ਤੇ ਦੁਸ਼ਟ ਦਮਨ ਪੁਰਾਤਨ ਨਾਮ ਹੈ ਮਹਾਰਾਜ ਦਾ, ਹੇਮਕੁੰਟ ਪਰਬਤ ਹੈ, ਜਹਾਂ ਸਪਤ ਸਰਿੰਗ ਸੋਭਤ ਹੈ। ਤਹਾਂ ਦਸਵੇਂ ਪਾਤਸ਼ਾਹ ਜੀ ਆਪਣੀ ਆਤਮ katha ਵਿੱਚ ਹੀ ਬਚਨ ਕਰਦੇ ਆ, ਮਹਾਰਾਜ ਆਪ ਦੱਸਦੇ ਆ। ਤੇ ਹਮ ਅਧਿਕ ਤਪੱਸਿਆ ਸਾਧੀ, ਬਚਿੱਤਰ ਨਾਟਕ ਵਿੱਚ ਉਹ ਥਾਂ ਜਿੱਥੇ ਅਸੀਂ ਬਹੁਤ ਤਪੱਸਿਆ ਕੀਤੀ, ਮਹਾਕਾਲ ਕਾਂ ਅਰਾਧੀ, ਜਿਹੜਾ ਕਾਲ ਦਾ ਵੀ ਕਾਲ ਆ, ਕਾਲ ਕਾ ਮਹਾਕਾਲ, ਰੱਬ ਅਕਾਲ ਪੁਰਖ, ਉਹਦੀ ਆਰਾਧਨਾ ਕੀਤੀ। ਇਹ ਬਿਧ ਕਰਤ ਤਪੱਸਿਓ ਭਇਓ, ਇਸ ਤਰ੍ਹਾਂ ਤਪੱਸਿਆ ਕਰਦੇ ਰਹੇ। ਕੀ ਨਤੀਜਾ ਹੋਇਆ? ਐਵੇਂ ਕਹਿੰਦੇ ਸਾਡੇ ਆਉਣ ਨੂੰ ਚਿੱਤ ਨਹੀਂ ਸੀ ਕਰਦਾ, ਸੁਰਤ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਸੀ, ਪਰ ਅਕਾਲ ਪੁਰਖ ਦਾ ਹੁਕਮ ਸੀ ਕਿ ਜਾਣਾ ਪਵੇਗਾ, ਕਿ ਦੁਨੀਆ 'ਤੇ ਪਾਪ ਵੱਧ ਰਿਹਾ। ਇਸੇ ਕਰਕੇ ਮਹਾਰਾਜ ਕਹਿੰਦੇ ਇੱਕ ਧਰਤੀ ਹੁੰਦੀ ਆ। ਗੁਰੂ ਤੇਗ ਬਹਾਦਰ ਜੀ ਕਹਿੰਦੇ ਭਾਈ ਜਿੱਥੇ ਕੋਈ ਵੱਡਾ ਵਿਸ਼ੇਸ਼ ਕਾਰਜ ਹੋਣਾ ਹੁੰਦਾ ਹੈ ਤਾਂ ਕਰਕੇ ਅਸੀਂ ਪਟਨਾ ਸਾਹਿਬ ਨੂੰ ਚੁਣਿਆ। ਉਦੋਂ ਫਿਰ ਉਹ ਦੇਵੀ ਮਹਾਰਾਜ ਅੱਗੇ ਹੱਥ ਜੋੜ ਕੇ ਖੜ੍ਹ ਗਈ ਆ। chandi ਮਾਤਾ ਦਸਵੇਂ ਪਾਤਸ਼ਾਹ ਜੀ ਦੇ ਪਾਸ ਕਿਉਂ ਆਈ ਆ? ਇਸੇ ਕਰਕੇ ਆਈ ਆ ਕਿਉਂਕਿ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਣਾ ਹੈ। ਜਿਹੜਾ ਪੰਥ ਮਹਾਰਾਜ ਨੇ ਪ੍ਰਗਟ ਕਰਨਾ, ਮਦਦ ਕਰਨੀ ਆ, ਜਿਵੇਂ ਗੁਰੂ ਸਾਹਿਬ ਜੀ ਨੇ ਉਹਦੀ ਮਦਦ ਕੀਤੀ ਸੀ, ਇਸੇ ਤਰ੍ਹਾਂ ਉਹਨਾਂ ਦੀ ਵੀ ਮਦਦ ਕਰਨੀ ਆ। ਫਿਰ ਜਦੋਂ ਮਹਾਰਾਜ ਨੇ ਆਖਿਆ ਪਟਨਾ ਸਾਹਿਬ ਜਾਣਾ, ਗੁਰੂ ਤੇਗ ਬਹਾਦਰ ਜੀ ਦੇ ਬਚਨ ਸੁਣ ਕੇ ਸਾਰਿਆਂ ਨੇ ਤਿਆਰੀ ਸ਼ੁਰੂ ਕੀਤੀ ਸੀ। ਤੇ ਹਰ ਰੋਜ਼ ਮਹਾਰਾਜ ਦਰਬਾਰ ਸਜਾਉਂਦੇ, ਸੰਗਤਾਂ ਨੂੰ ਦਰਸ਼ਨ ਦਿੰਦੇ। ਉਸ ਤੋਂ ਬਾਅਦ ਗੁਰੂ ਜੀ ਚੱਲ ਕੇ ਪ੍ਰਯਾਗਰਾਜ ਕਾਸ਼ੀ ਹੁੰਦੇ ਹੋਏ ਪਟਨਾ ਸਾਹਿਬ ਪਹੁੰਚ ਗਏ ਸੀ। ਪਟਨਾ ਸ਼ਹਿਰ ਤੋਂ ਬਾਅਦ ਗੁਰੂ ਜੀ ਢਾਕੇਵਾ ਵੱਲ ਸੰਗਤਾਂ ਨੂੰ ਉਧਾਰ ਕਰਨ ਲਈ ਜਾਂਦੇ ਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨਾ ਸਾਹਿਬ ਦੇ ਵਿੱਚ ਅਵਤਾਰ ਧਾਰਦੇ ਆ। ਤੇ ਉਹ ਜਿਹੜੇ ਜੋਤਿਸ਼ ਪੜ੍ਹੀ ਹੋਈ ਸੀ, ਉਹ ਜੋਤਿਸ਼ੀ ਨੇ ਜਿਹੜਾ ਕਹਿੰਦਾ ਸੀ ਆਪ ਜੀ ਦੇ ਕਰਮਾਂ ਵਿੱਚ ਪੁੱਤਰ ਨਹੀਂ। ਜਦੋਂ ਮਹਾਰਾਜ ਦਾ ਆਗਮਨ ਪੁਰਬ ਹੋਇਆ, ਬੜਾ ਹੈਰਾਨ ਹੋ ਗਿਆ ਕਿ ਮੇਰੀ ਵਿੱਦਿਆ ਫੇਲ ਹੋ ਗਈ, ਮੇਰੇ ਪੜ੍ਹਿਆ ਲਿਖਿਆ ਜੋ ਵੀ ਸਭ ਨਸ਼ਟ ਹੋ ਗਿਆ, ਤਬਾਹ ਹੋ ਗਿਆ। ਪਰ ਉਹ ਜਾਣਦਾ ਨਹੀਂ ਸੀ ਮਹਾਰਾਜ ਜੋ ਕਰਮਾਂ 'ਚ ਨਹੀਂ ਹੁੰਦਾ ਉਹ ਵੀ ਲਿਖ ਦਿੰਦੇ ਆ।
ਇਸ ਕਰਕੇ ਸਾਧ ਸੰਗਤ ਜੀ, ਜੇ ਅਸੀਂ ਗੁਰੂ ਘਰ ਦੇ ਨਾਲ ਜੁੜ ਜਾਈਏ, ਸਾਨੂੰ ਉਹ ਵੀ ਪਰਮਾਤਮਾ ਦੇ ਸਕਦਾ ਜੋ ਸਾਡੀ ਕਿਸਮਤ ਵਿੱਚ ਨਹੀਂ ਲਿਖਿਆ, ਕਿਉਂਕਿ ਲਿਖਣਾ ਵਾਹਿਗੁਰੂ ਨੇ ਆ, ਲਿਖਣਾ ਗੁਰੂ ਨੇ ਆ। ਗੁਰੂ ਸਾਹਿਬ ਜੀ ਪਰਮਾਤਮਾ ਦਾ ਸਰਗੁਣ ਸਰੂਪ ਨੇ, ਨਿਰਗੁਣ ਰੂਪ ਵਿੱਚ ਜੋ ਰੱਬ ਹੈ, ਅਕਾਲ ਪੁਰਖ ਹੈ, ਸਰਗੁਣ ਸਰੂਪ ਵਿੱਚ ਉਹ ਸਤਿਗੁਰ ਜੀ ਹਨ, ਸਤਿਗੁਰ ਕਲਗੀਧਰ ਪਾਤਸ਼ਾਹ ਜੀ ਹਨ। ਇਹ ਬਚਨਾਂ ਨੂੰ ਕਮਾਈਏ ਆਪਦੇ ਹਿਰਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਅਵਤਾਰ ਧਾਰਿਆ, ਗੁਰੂ ਸਾਹਿਬ ਦੀ ਸੇਵਾ ਵਿੱਚ ਸਦਾ ਹੀ ਹਾਜ਼ਰ ਰਹੀ। ਤੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਫਿਰ ਉਹ ਜਿਹੜੇ ਸੀ ਬ੍ਰਾਹਮਣ ਸੀ ਕੇਸ਼ਵਦਾਸ ਵਰਗੇ, ਉਹਨਾਂ ਨੇ ਜਦੋਂ ਜੱਗ ਕੀਤਾ ਤੇ ਉਦੋਂ ਫਿਰ chandi ਨਹੀਂ ਸੀ ਪ੍ਰਗਟ ਹੋਈ। ਤੇ ਮਹਾਰਾਜ ਨੇ ਫਿਰ ਸ਼੍ਰੀ ਸਾਹਿਬ ਕੱਢ ਕੇ ਮਿਆਨ ਵਿੱਚੋਂ ਆਖਿਆ ਸੀ, ਲਓ ਜੀ ਆਹ ਹੁਣ chandi ਪ੍ਰਗਟ ਹੋਈ ਹੈ। ਉਹਨਾਂ ਨੇ ਬੜਾ ਜ਼ੋਰ ਲਾਇਆ ਸੀ, ਜੱਗ ਕੀਤੇ, ਉਸ ਵਕਤ ਨਹੀਂ ਸੀ ਹੋਈ ਪ੍ਰਗਟ। ਮਹਾਰਾਜ ਨੇ ਫਿਰ ਇਸੇ ਨੂੰ ਭਗਉਤੀ ਭਗਵਤੀ ਕਹਿ ਦਈਏ, ਆਪਾਂ ਦੇ ਅਕਾਲ ਪੁਰਖ ਦੀ ਸ਼ਕਤੀ ਕਹਿ ਦਈਏ, chandi ਕਹਿ ਦਈਏ, ਇੱਕੋ ਹੀ ਗੱਲ ਹੈ। ਜਿਵੇਂ ਇੱਕ ਚੀਜ਼ ਦੇ ਕਈ ਨਾਮ ਹੁੰਦੇ ਆ, ਜਿਵੇਂ ਸੂਰਜ ਨੂੰ ਭਾਨੂ ਵੀ ਕਹਿੰਦੇ ਆ, ਰਵੀ ਵੀ ਕਹਿੰਦੇ ਆ, ਸੰਨ ਵੀ ਕਹਿੰਦੇ ਆ, ਸੂਰਿਆ ਵੀ ਕਹਿੰਦੇ ਆ, ਤਾਂ ਕਿ ਇਹ ਇੱਕ ਹੀ ਚੀਜ਼ ਆ। ਤਾਂ ਸ਼ਕਤੀ ਅਕਾਲ ਪੁਰਖ ਦੀ ਉਹ ਆ, ਉਹਨੂੰ ਨਾਮ ਕੋਈ ਦੇ ਦਿਓ। ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਪਾਵਨ katha ਹੈ। ਇਹ chandi ਮਾਤਾ ਦਸਵੇਂ ਪਾਤਸ਼ਾਹ ਜੀ ਪਾਸ ਬੇਨਤੀ ਲੈ ਕੇ ਆਈ ਆ ਸੀ, ਫਰਿਆਦ ਲੈ ਕੇ ਆਈ ਆ, ਪਹਿਲਾਂ ਜਿਵੇਂ ਤੁਸੀਂ ਮੇਰੀ ਰੱਖਿਆ ਕੀਤੀ, ਮੈਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਰਹਾਂਗੀ। ਅੱਗੇ ਪਾਤਸ਼ਾਹ ਨੇ ਚੌਦਾਂ ਯੁੱਧ ਆ, ਧਰਮ ਯੁੱਧ ਆ, ਕੋਈ ਜਰ ਜੋਰੂ ਜ਼ਮੀਨ ਕਰਕੇ ਯੁੱਧ ਨਹੀਂ ਹੋਏ। ਦਸਵੇਂ ਪਾਤਸ਼ਾਹ ਜੀ ਨੇ ਯੁੱਧ ਕੀਤੇ ਆ, ਸਿਰਫ ਧਰਮ ਯੁੱਧ ਕੀਤੇ ਆ। ਚੌਦਾਂ ਯੁੱਧ ਆ, ਚੌਦਾਂ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਫਤਿਹ ਪਾਈ ਆ। ਸਾਹਿਬ ਜੀ ਦੇ ਚਰਨਾਂ ਵਿੱਚ ਸਜਦਾ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।